ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਤਿੰਨ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ। ਇਹ ਤਿੰਨ ਨੁਕਤੇ, ਇਹ ਤਿੰਨ ਉਪਾਅ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਆ। ਤਾਂ ਇਹ ਤਿੰਨ ਨੁਕਤੇ ਕਿਹੜੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਜਿੰਨੂੰ ਮਰਜ਼ੀ ਪੁੱਛ ਕੇ ਵੇਖ ਲਓ, ਹਰ ਬੰਦਾ ਕਹਿੰਦਾ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ। ਕੋਈ ਵਿਰਲਾ ਮਨੁੱਖ ਹੀ ਹੋਵੇਗਾ ਜੋ ਕਹੇਗਾ ਕਿ ਮੈਂ ਤਾਂ ਚਾਰੇ ਪਾਸਿਆਂ ਤੋਂ ਸੌਖਾ ਹਾਂ, ਪਰ ਨਹੀਂ ਤਾਂ ਬਹੁਤੇ ਭੈਣ ਭਰਾ ਉਹ ਆਪੋ ਆਪਣੀਆਂ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਮੁਸ਼ਕਲਾਂ, ਚੁਣੌਤੀਆਂ ਤੋਂ ਪਰੇਸ਼ਾਨ ਰਹਿੰਦੇ ਆ, ਕਿਉਂਕਿ ਚਲਦੀ ਜ਼ਿੰਦਗੀ ਦੇ ਵਿੱਚ ਦੁੱਖ, ਸੁੱਖ, ਮੁਸ਼ਕਲਾਂ, ਪਰੇਸ਼ਾਨੀਆਂ, ਚੁਣੌਤੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇਸੇ ਦਾ ਨਾਮ ਹੀ ਤਾਂ ਜ਼ਿੰਦਗੀ ਆ। ਪਰ ਸਾਡੀ ਜ਼ਿੰਦਗੀ ਦੇ ਕਈ ਦੁੱਖ ਐਸੇ ਆ, ਇਹਨਾਂ ਦੁੱਖਾਂ ਦੇ ਪਿੱਛੇ ਦਾ ਕਾਰਨ ਆ ਸਾਡੇ ਮਨ ਦਾ ਕਾਹਲਾਪਨ। ਜਦੋਂ ਸਾਡਾ ਮਨ ਕਾਹਲਾ ਰਹਿਣ ਲੱਗ ਜਾਂਦਾ ਹੈ, ਮਨ ਅਸ਼ਾਂਤ ਰਹਿੰਦਾ ਹੈ, ਮਨ ਗੁੱਸੇ ਦੇ ਨਾਲ ਭਰਿਆ ਰਹਿੰਦਾ ਹੈ, ਤਾਂ ਸਾਡੇ ਮਨ ਕਰਕੇ ਸਾਡੇ ਸਾਰੇ ਹੀ ਕੰਮਾਂ ਦੇ ਵਿੱਚ ਵਿਗਾੜ ਪੈਂਦੇ ਆ, ਸਾਡੇ ਕੰਮਾਂ ਦੇ ਵਿੱਚ ਅੜਚਨਾਂ ਪੈਂਦੀਆਂ ਨੇ। ਕਈ ਵਾਰ ਬਣਦੇ ਬਣਦੇ ਕੰਮ ਵੀ ਸਾਡੇ ਮਨ ਦੇ ਕਾਹਲੇਪਣ ਕਰਕੇ ਰਹਿ ਜਾਂਦੇ ਨੇ। ਸੋ ਆਪਾਂ ਜੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਨ ਤੇ ਕੰਮ ਕਰਨਾ ਪੈਣਾ ਹੈ। ਕੁਝ ਲੋਕ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੇ ਆ। ਕਈ ਵਾਸਤੂ ਸ਼ਾਸਤਰ ਦੇ ਹਿਸਾਬ ਦੇ ਨਾਲ ਆਪਣੇ ਘਰ ਦੇ ਵਿੱਚ ਚੀਜ਼ਾਂ ਲਿਆ ਕੇ ਰੱਖਦੇ ਆ, ਜਾਂ ਕਈ ਲੋਕ ਘਰ ਬਣਾਉਣ ਲੱਗਿਆਂ ਆਪਣੇ ਘਰ ਦੀ ਦਿਸ਼ਾ ਦਾ ਬੜਾ ਧਿਆਨ ਰੱਖਦੇ ਆ ਵੀ ਕਿਹੜੇ ਪਾਸੇ ਨੂੰ ਘਰ ਦਾ ਮੁੱਖ ਦਰਵਾਜ਼ਾ ਹੋਵੇ, ਰਸੋਈ ਕਿਸ ਪਾਸੇ ਹੋਵੇ। ਸਭ ਦੇ ਮਨ ਦੇ ਵਿੱਚ ਇਹੋ ਹੁੰਦਾ ਹੈ ਵੀ ਸਾਡੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਘਰ ਦੇ ਵਿੱਚ ਬਰਕਤ ਰਵੇ, ਸਾਡੇ ਘਰ ਦੇ ਜੀਅ ਤੰਦਰੁਸਤ ਰਹਿਣ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਜਿਹੜੇ ਤਿੰਨ ਨੁਕਤੇ ਆਪਾਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ ਨਾ, ਯਕੀਨ ਕਰਕੇ ਜਾਣਿਓ ਜੀ, ਇਹ ਤਿੰਨ ਨੁਕਤੇ ਅਪਣਾਉਣ ਦੇ ਨਾਲ ਸਾਡਾ ਮਨ ਸ਼ਾਂਤ ਰਹਿੰਦਾ ਹੈ ਤੇ ਜੇ ਮਨ ਸ਼ਾਂਤ ਆ ਤਾਂ ਫਿਰ ਘਰ ਦੇ ਵਿੱਚ ਸੁੱਖ ਸ਼ਾਂਤੀ ਵੀ ਰਵੇਗੀ, ਘਰ ਦੇ ਵਿੱਚ ਬਰਕਤ ਵੀ ਰਵੇਗੀ ਅਤੇ ਸਰੀਰ ਵੀ ਤੰਦਰੁਸਤ ਰਹੇਗਾ। ਤਾਂ ਇਹ ਤਿੰਨ ਨੁਕਤੇ ਕਿਹੜੇ ਨੇ? ਪਹਿਲਾ ਨੁਕਤਾ, ਮਹਾਂਪੁਰਖ ਜੀ ਕਹਿੰਦੇ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਜਪੋ। ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ ਤਾਂ ਸਾਡੇ ਮਨ ਨੂੰ ਬਹੁਤ ਤਾਕਤ ਮਿਲਦੀ ਆ। ਇਸ ਕਰਕੇ ਜੇ ਜ਼ਿਆਦਾ ਸਮਾਂ ਨਹੀਂ ਨਾ, ਘੱਟੋ ਘੱਟ 10 ਮਿੰਟ ਸਵੇਰੇ ਤੇ 10 ਮਿੰਟ ਸ਼ਾਮ ਨੂੰ ਉਹ ਪਰਮਪਿਤਾ ਪਰਮਾਤਮਾ ਦੇ ਲਈ ਜ਼ਰੂਰ ਕੱਢੋ। ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਆਪਣੇ ਪ੍ਰਭੂ ਨੂੰ ਯਾਦ ਕਰਦੇ ਹੋ, ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ। ਸਿੱਖ ਧਰਮ ਦੇ ਵਿੱਚ ਜੋ ਭੈਣ ਭਰਾ ਨੇ ਉਹ ਗੁਰਮੰਤਰ ਜਪੋ, ਭਾਵ ਕਿ ਵਾਹਿਗੁਰੂ ਮੰਤਰ, ਵਾਹਿਗੁਰੂ ਜੀ ਦਾ ਜਾਪ ਕਰੋ, ਗੁਰਬਾਣੀ ਦਾ ਪਾਠ ਕਰੋ। ਉਸ ਤੋਂ ਬਾਅਦ ਪਰਮਾਤਮਾ ਦੇ ਵੱਲੋਂ ਦਿੱਤੀਆਂ ਹੋਈਆਂ ਸਾਰੀਆਂ ਚੀਜ਼ਾਂ ਦੇ ਲਈ ਸ਼ੁਕਰਾਨਾ ਕਰੋ। ਕਈ ਵਾਰ ਨਾ ਕੁਝ ਲੋਕ ਕਹਿ ਦਿੰਦੇ ਆ ਵੀ ਮੈਨੂੰ ਰੱਬ ਨੇ ਦਿੱਤਾ ਹੀ ਕੀ ਆ, ਉਹ ਰੱਬ ਨੂੰ ਹੀ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਆ। ਪਰ ਮਹਾਂਪੁਰਖ ਜੀ ਕਹਿੰਦੇ ਜੇ ਕਿਤੇ ਮਨ ਬਹੁਤਾ ਹੀ ਮਰੂ ਮਰੂ ਕਰੇ, ਮਨ ਦੁਖੀ ਹੋਵੇ ਵੀ ਰੱਬ ਨੇ ਮੇਰੇ ਲਈ ਕੀਤਾ ਹੀ ਕੀ ਆ, ਮੈਨੂੰ ਦਿੱਤਾ ਹੀ ਕੀ ਆ, ਤਾਂ ਇੱਕ ਵਾਰ ਹਸਪਤਾਲ ਦਾ ਚੱਕਰ ਲਾ ਆਉਣਾ। ਕਿਉਂਕਿ ਹਸਪਤਾਲ ਦੇ ਵਿੱਚ ਜਦੋਂ ਮਰੀਜ਼ਾਂ ਨੂੰ ਦੁੱਖ ਦੇ ਨਾਲ, ਦਰਦ ਦੇ ਨਾਲ, ਬਿਮਾਰੀਆਂ ਦੇ ਨਾਲ ਤੜਫਦੇ ਹੋਏ ਦੇਖੋਗੇ ਨਾ, ਆਪਣੇ ਆਪ ਹੀ ਮਨ ਦੇ ਵਿੱਚੋਂ ਵਾਹਿਗੁਰੂ ਜੀ ਦੇ ਲਈ ਸ਼ੁਕਰਾਨਾ ਨਿਕਲਣਾ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਆ, ਤੂੰ ਮੈਨੂੰ ਇਹ ਭਿਆਨਕ ਬਿਮਾਰੀਆਂ ਤੋਂ ਬਚਾ ਕੇ ਰੱਖਿਆ। ਕਿਉਂਕਿ ਸੰਗਤ ਜੀ ਐਸੇ ਐਸੇ ਦੁੱਖ ਰੋਗ, ਐਸੀਆਂ ਐਸੀਆਂ ਬਿਮਾਰੀਆਂ ਨੇ ਅੱਜ ਦੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਸਾਨੂੰ ਨਾਮ ਵੀ ਨਹੀਂ ਪਤਾ, ਅਤੇ ਪਰਮਾਤਮਾ ਦੀ ਕਿਰਪਾ ਬਣੀ ਰਵੇ, ਅਸੀਂ ਉਹਨਾਂ ਦੁੱਖ ਰੋਗ ਪਰੇਸ਼ਾਨੀਆਂ ਤੋਂ ਬਚੇ ਰਹੀਏ। ਜਦੋਂ ਹਸਪਤਾਲ ਦਾ ਚੱਕਰ ਲਾ ਕੇ ਆਓਗੇ ਤਾਂ ਆਪਣੇ ਆਪ ਹੀ ਪਰਮਾਤਮਾ ਦੇ ਲਈ, ਵਾਹਿਗੁਰੂ ਜੀ ਦੇ ਲਈ ਮਨ ਚੋਂ ਸ਼ੁਕਰਾਨਾ ਨਿਕਲਣਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇਹਨਾਂ ਭਿਆਨਕ ਬਿਮਾਰੀਆਂ ਤੋਂ ਬਚਾ ਕੇ ਰੱਖਿਆ ਏ, ਮੇਰੇ ਸਰੀਰ ਦੀ ਤੰਦਰੁਸਤੀ ਮੈਨੂੰ ਬਖਸ਼ੀ ਆ, ਇਹ ਸੋਹਣਾ ਸਰੀਰ ਮੈਨੂੰ ਬਖਸ਼ਿਆ ਹੈ। ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਪਰ ਅਸੀਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਨਹੀਂ ਕਰਦੇ, ਕਿਉਂਕਿ ਮਨੁੱਖੀ ਸੁਭਾਅ ਹੈ। ਮਨੁੱਖ ਦੇ ਕੋਲ ਜਦੋਂ ਕੋਈ ਚੀਜ਼ ਨਹੀਂ ਹੁੰਦੀ ਤਾਂ ਉਹ ਚੀਜ਼ ਨੂੰ ਪਾਉਣ ਦੇ ਲਈ ਤੜਫਦਾ ਹੈ, ਮਿਹਨਤ ਕਰਦਾ ਹੈ, ਅਰਦਾਸਾਂ ਬੇਨਤੀਆਂ ਕਰਦਾ ਹੈ, ਪਰ ਜਦੋਂ ਹੀ ਉਹ ਚੀਜ਼ ਉਹਨੂੰ ਮਿਲ ਜਾਂਦੀ ਆ ਤਾਂ ਕੁਝ ਸਮੇਂ ਬਾਅਦ ਉਸ ਚੀਜ਼ ਦੀ ਮਨੁੱਖ ਦੇ ਮਨ ਦੇ ਵਿੱਚ ਕੋਈ ਕਦਰ ਨਹੀਂ ਰਹਿੰਦੀ। ਇਹੀ ਸਾਡੇ ਦੁਖੀ ਹੋਣ ਦਾ ਕਾਰਨ ਆ। ਸੋ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਵੀ ਕਦਰ ਕਰਨੀ ਆ ਅਤੇ ਜੋ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਸੋਹਣੇ ਸਰੀਰ ਦੇ ਨਾਲ ਮਿਹਨਤ ਕਰਕੇ ਸੁੱਖ ਪਦਾਰਥ ਘਰ ਦੇ ਵਿੱਚ ਲਿਆਂਦੇ ਨੇ, ਉਹਨਾਂ ਦੀ ਵੀ ਕਦਰ ਕਰਨੀ ਆ। ਹਰੇਕ ਚੀਜ਼ ਦੀ ਕਦਰ ਕਰੋ ਤੇ ਸ਼ੁਰੂਆਤ ਆਪਣੇ ਸੋਹਣੇ ਸਰੀਰ ਤੋਂ ਕਰੋ। ਕਦੇ ਵੀ ਆਪਣੀ ਤੁਲਨਾ ਕਿਸੇ ਦੇ ਨਾਲ ਨਾ ਕਰੋ। ਕੁਝ ਲੋਕ ਸਰੀਰਕ ਬਣਤਰ ਨੂੰ ਲੈ ਕੇ ਦੂਜਿਆਂ ਦੇ ਨਾਲ ਤੁਲਨਾ ਕਰ ਕਰਕੇ ਦੁਖੀ ਹੁੰਦੇ ਰਹਿੰਦੇ ਆ। ਸਵੇਰੇ ਸਵੇਰ ਹੀ ਆਪਣੇ ਆਪ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਆ। ਆਪਣੇ ਰੰਗ ਰੂਪ ਬਾਰੇ ਆਪ ਹੀ ਕਿੰਨੇ ਕਮੈਂਟ ਕਰਦੇ ਆ ਤੇ ਫਿਰ ਕਹਿੰਦੇ ਲੋਕ ਸਾਡੀ ਕਦਰ ਨਹੀਂ ਕਰਦੇ। ਜੇ ਦੂਜਿਆਂ ਤੋਂ ਆਪਣੀ ਕਦਰ ਕਰਾਉਣੀ ਆ ਤਾਂ ਪਹਿਲਾਂ ਆਪਣੇ ਆਪ ਦੀ ਕਦਰ ਸਾਨੂੰ ਖੁਦ ਕਰਨੀ ਪੈਣੀ ਆ। ਹਰ ਰੋਜ਼ ਆਪਣੇ ਆਪ ਨੂੰ ਕਹੋ ਕਿ ਤੇਰੇ ਵਰਗਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਆ, ਤੂੰ ਬੜਾ ਹੀ ਖਾਸ ਆ। ਆਪਣੇ ਆਪ ਨੂੰ ਸ਼ਾਬਾਸ਼ੀ ਦਿਓ। ਆਪਣੇ ਅੰਦਰ ਦੇ ਗੁਣ, ਆਪਣੇ ਅੰਦਰ ਦੀ ਕਾਬਲੀਅਤ ਦੇਖੋ ਅਤੇ ਉਹਨੂੰ ਹੋਰ ਨਿਖਾਰੋ। ਪਰਮਾਤਮਾ ਨੇ ਹਰ ਇੱਕ ਬੰਦੇ ਨੂੰ ਖਾਸ ਬਣਾ ਕੇ ਭੇਜਿਆ ਹੈ। ਹਰ ਇੱਕ ਬੰਦੇ ਦੇ ਅੰਦਰ ਕੋਈ ਨਾ ਕੋਈ ਗੁਣ, ਕੋਈ ਨਾ ਕੋਈ ਕਾਬਲੀਅਤ ਵੱਧ ਪਾ ਕੇ ਭੇਜੀ ਆ। ਇਸ ਕਰਕੇ ਉਹ ਗੁਣਾਂ ਨੂੰ, ਉਸ ਕਾਬਲੀਅਤ ਨੂੰ ਪਛਾਣਨਾ ਹੈ, ਉਹਨੂੰ ਹੋਰ ਨਿਖਾਰਨਾ ਹੈ। ਅਤੇ ਉਸ ਤੋਂ ਬਾਅਦ ਆਪਣੇ ਮਨ ਨੂੰ ਖੁਸ਼ ਰੱਖਣ ਦੇ ਲਈ ਬਹੁਤ ਜ਼ਰੂਰੀ ਨੁਕਤਾ, ਇਹ ਜ਼ਰੂਰ ਅਪਣਾਇਓ ਜੀ। ਆਪਣੇ ਘਰ ਦੇ ਵਿੱਚ ਨਾ ਪੇੜ ਪੌਦੇ ਲਾਓ। ਇਹ ਪੇੜ ਪੌਦੇ ਸਿਰਫ ਸਾਡੇ ਘਰ ਦੀ ਸੁੰਦਰਤਾ ਨੂੰ ਹੀ ਨਹੀਂ ਵਧਾਉਂਦੇ, ਬਲਕਿ ਵਾਤਾਵਰਨ ਨੂੰ ਵੀ ਬੜਾ ਸਾਫ਼ ਸੁਥਰਾ ਰੱਖਦੇ ਆ, ਸਾਨੂੰ ਤੰਦਰੁਸਤ ਰੱਖਦੇ ਆ। ਘਰ ਦੇ ਵਿੱਚ ਪੇੜ ਪੌਦੇ ਹੋਣ ਤਾਂ ਘਰ ਦੀ ਸਾਰੀ ਨੈਗੇਟਿਵਿਟੀ ਦੂਰ ਹੋ ਜਾਂਦੀ ਆ, ਘਰ ਵਿੱਚ ਪੋਜ਼ੀਟਿਵ ਊਰਜਾ, ਐਨਰਜੀ ਆਉਂਦੀ ਆ, ਬੰਦੇ ਦਾ ਮਨ ਖੁਸ਼ ਰਹਿੰਦਾ ਹੈ। ਤੁਸੀਂ ਆਪਣੇ ਘਰ ਦੇ ਵਿੱਚ 2-4 ਪੇੜ ਪੌਦੇ ਲਿਆ ਕੇ ਲਾ ਲਓ। ਜੇ ਵੱਡੇ ਰੁੱਖ ਨਹੀਂ ਨਾ ਲਾ ਸਕਦੇ, ਗਮਲਿਆਂ ਦੇ ਵਿੱਚ ਕੋਈ ਪੇੜ ਪੌਦੇ, ਫੁੱਲਾਂ ਦੇ ਬੂਟੇ ਲਾਓ ਤੇ ਫਿਰ ਰੋਜ਼ ਉਹਨਾਂ ਫੁੱਲਾਂ ਦੇ ਕੋਲ, ਉਹਨਾਂ ਪੌਦਿਆਂ ਦੇ ਕੋਲ ਜਾ ਕੇ ਬੈਠਣਾ। ਤੁਹਾਡੇ ਮਨ ਦੀ ਜੋ ਵੀ ਚਿੰਤਾ ਹੈ, ਡਿਪਰੈਸ਼ਨ ਹੈ, ਸਭ ਕੁਝ ਖਤਮ ਹੋ ਜਾਵੇਗਾ। ਇਹ ਨੁਕਤਾ ਜ਼ਰੂਰ ਅਪਣਾਇਓ ਜੇ। ਇਹ ਜਿੰਨਾ ਹੀ ਆਪਾਂ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਨੂੰ ਪਿਆਰ ਕਰਦੇ ਆ ਨਾ, ਪਰਮਪਿਤਾ ਪਰਮਾਤਮਾ ਜੀ ਸਾਡੇ ਤੇ ਓਨੇ ਹੀ ਮਿਹਰਬਾਨ ਹੁੰਦੇ ਆ। ਇਹ ਪੂਰੀ ਕੁਦਰਤ ਕਾਇਨਾਤ ਸਾਡੇ ਤੇ ਮਿਹਰਬਾਨ ਹੁੰਦੀ ਆ। ਸੋ ਆਪਣੇ ਮਨ ਨੂੰ ਖੁਸ਼ ਰੱਖਣ ਦੇ ਲਈ, ਸ਼ਾਂਤ ਰੱਖਣ ਦੇ ਲਈ ਘਰ ਦੇ ਵਿੱਚ ਕੋਈ ਨਾ ਕੋਈ ਪੇੜ ਪੌਦਾ ਜ਼ਰੂਰ ਹੋਣਾ ਚਾਹੀਦਾ ਹੈ। ਘਰ ਦੇ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਬਣਦਾ ਹੈ। ਇਹ ਪੇੜ ਪੌਦਿਆਂ ਕਰਕੇ ਮਨ ਸ਼ਾਂਤ ਰਹਿੰਦਾ ਹੈ ਤੇ ਜੇ ਮਨ ਸ਼ਾਂਤ ਰਹੇਗਾ ਤਾਂ ਤਨ ਤੰਦਰੁਸਤ ਰਹੇਗਾ, ਤੇ ਜੇ ਤਨ ਤੰਦਰੁਸਤ ਰਹੇਗਾ ਤਾਂ ਸਾਡੇ ਸਾਰੇ ਕੰਮਕਾਰ ਵਧੀਆ ਤਰੀਕੇ ਦੇ ਨਾਲ ਹੋਣਗੇ। ਅਸੀਂ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਆਪਣੇ ਕੰਮਾਂ ਨੂੰ ਕਰਕੇ ਸਫਲਤਾ ਹਾਸਲ ਕਰ ਸਕਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਸਾਡੇ ਮਨ ਨੂੰ ਖੁਸ਼ ਰੱਖਣ ਦੇ ਲਈ, ਮਨ ਨੂੰ ਸ਼ਾਂਤ ਰੱਖਣ ਦੇ ਲਈ ਕਰਨੀਆਂ ਬਹੁਤ ਜ਼ਰੂਰੀ ਨੇ। ਪਹਿਲੀ ਕੀ ਦੱਸਿਆ ਸੀ? ਸਵੇਰੇ ਸ਼ਾਮ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ। ਫਿਰ ਪਰਮਾਤਮਾ ਜੀ ਵੱਲੋਂ ਦਿੱਤੀਆਂ ਹੋਈਆਂ ਸਾਰੀਆਂ ਦਾਤਾਂ ਦਾ ਸ਼ੁਕਰਾਨਾ ਕਰੋ ਤੇ ਸ਼ੁਰੂਆਤ ਇਹ ਸੋਹਣੇ ਸਰੀਰ ਤੋਂ ਕਰੋ। ਇਹ ਸੋਹਣੇ ਪਰਿਵਾਰ ਦੇ ਲਈ ਆਪਣੇ ਪਰਮਾਤਮਾ ਦਾ ਸ਼ੁਕਰਾਨਾ ਕਰੋ। ਇਹ ਜੋ ਵੀ ਜੀ ਆਪਣੀ ਜ਼ਿੰਦਗੀ ਦੇ ਵਿੱਚ ਆ, ਇਹ ਜੋ ਵੀ ਰਿਸ਼ਤੇ ਨਾਤੇ ਆਪਾਂ ਨੂੰ ਮਿਲੇ ਆ ਨਾ, ਇਹ ਸੰਜੋਗ ਵੀ ਧੁਰ ਤੋਂ ਹੀ ਲਿਖੇ ਜਾਂਦੇ ਆ। ਇਹ ਪਰਮਾਤਮਾ ਨੇ ਹੀ ਮੇਲ ਮਿਲਾਈ ਆ ਤਾਂ ਆਪਾਂ ਮਿਲੇ ਆ।
ਕੋਈ ਜੀਵਨ ਸਾਥੀ ਦੇ ਰੂਪ ਦੇ ਵਿੱਚ, ਕੋਈ ਭੈਣ ਭਰਾ ਦੇ ਰੂਪ ਦੇ ਵਿੱਚ, ਕੋਈ ਧੀ ਪੁੱਤ ਬਣ ਕੇ ਆਇਆ ਹੈ। ਜਿਹੜੇ ਵੀ ਰਿਸ਼ਤੇ ਤੁਹਾਨੂੰ ਜਾਨ ਤੋਂ ਪਿਆਰੇ ਆ, ਉਹਨਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਅਤੇ ਕੁਝ ਕੁ ਰਿਸ਼ਤਿਆਂ ਕਰਕੇ ਕਈ ਮਨੁੱਖ ਥੋੜ੍ਹਾ ਪਰੇਸ਼ਾਨ ਵੀ ਰਹਿੰਦੇ ਆ, ਤਾਂ ਜਿਹੜੇ ਰਿਸ਼ਤੇ ਤੋਂ ਠੰਡੀ ਵਾ ਆਉਂਦੀ ਆ, ਭਾਵ ਕਿ ਤੁਹਾਨੂੰ ਸੁੱਖ ਮਿਲ ਰਿਹਾ ਹੈ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਅਤੇ ਜਿਸ ਰਿਸ਼ਤੇ ਕਰਕੇ ਤੁਸੀਂ ਥੋੜ੍ਹਾ ਪਰੇਸ਼ਾਨ ਹੋ ਜਾਂ ਉਹ ਤੁਹਾਨੂੰ ਕੋਈ ਨਾ ਕੋਈ ਪਰੇਸ਼ਾਨੀ ਦਿੰਦਾ ਰਹਿੰਦਾ ਹੈ, ਤਾਂ ਉਹਦੇ ਲਈ ਕਦੇ ਵੀ ਮਨ ਦੇ ਵਿੱਚ ਝੋਰਾ ਨਾ ਰੱਖੋ, ਦੁਖੀ ਨਾ ਹੋਵੋ। ਮਨ ਨੂੰ ਇਹ ਸਮਝਾ ਦਿਓ ਕਿ ਮਨਾ, ਇਹ ਵਿਚਾਰਾ ਮੇਰੇ ਤੋਂ ਆਪਣਾ ਹਿਸਾਬ ਕਿਤਾਬ ਲੈਣ ਆਇਆ ਏ, ਹੋ ਸਕਦਾ ਮੈਂ ਪਿੱਛੇ ਇਹਨੂੰ ਕੀ ਪਤਾ ਕਿੰਨਾ ਕੁ ਤੰਗ ਕੀਤਾ ਹੋਵੇਗਾ। ਬਸ ਇਹ ਵਿਚਾਰ ਆਪਦੇ ਮਨ ਨੂੰ ਦੇ ਦਈਏ ਤਾਂ ਮਨ ਨੂੰ ਆਪੇ ਸਬਰ ਸੰਤੋਖ ਆ ਜਾਂਦਾ ਹੈ। ਕਿਉਂਕਿ ਕੁਝ ਰਿਸ਼ਤੇ ਐਸੇ ਆ ਜਿਨ੍ਹਾਂ ਨੂੰ ਆਪਾਂ ਚਾਹ ਕੇ ਵੀ ਛੱਡ ਨਹੀਂ ਸਕਦੇ, ਉਹ ਸਾਨੂੰ ਨਿਭਾਉਣੇ ਪੈਂਦੇ ਆ। ਜੇ ਫਿਰ ਤੁਸੀਂ ਛੱਡ ਨਹੀਂ ਸਕਦੇ ਤਾਂ ਫਿਰ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਨਿਭਾਉਣਾ ਸ਼ੁਰੂ ਕਰ ਲਓ। ਇਹ ਮੰਨ ਲਓ ਕਿ ਇਹ ਮੇਰੇ ਤੋਂ ਹਿਸਾਬ ਕਿਤਾਬ ਲੈਣ ਆਇਆ, ਜਾਂ ਫਿਰ ਉਹਨੂੰ ਬਿਮਾਰ ਬੰਦਾ ਸਮਝ ਕੇ ਹੀ ਉਹਦੇ 'ਤੇ ਤਰਸ ਕਰੋ ਵੀ ਇਹ ਬਿਮਾਰ ਆ, ਇਹ ਤਾਂ ਵਾਰ-ਵਾਰ ਗੁੱਸਾ ਕਰਦਾ ਏ, ਉਹਦੀ ਇਹ ਬਿਮਾਰੀ ਠੀਕ ਹੋ ਜਾਵੇ, ਇਹਦੇ ਲਈ ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ। ਸੋ ਇਹ ਮੇਰੀ ਸਲਾਹ ਹੈ, ਬਾਕੀ ਕਰਨੀ ਤਾਂ ਤੁਸੀਂ ਆਪਦੀ ਮਰਜ਼ੀ ਆ ਅਤੇ ਕਰਨੀ ਵੀ ਚਾਹੀਦੀ ਆ, ਕਿਉਂਕਿ ਪਰਮਾਤਮਾ ਨੇ ਸਾਨੂੰ ਇਹ ਸੋਹਣਾ ਦਿਮਾਗ ਦਿੱਤਾ ਹੈ ਆਪਣੇ ਲਈ ਵਰਤਣ ਦੇ ਲਈ, ਤਾਂ ਜੋ ਹਰ ਇੱਕ ਬੰਦਾ ਆਪਣੇ ਲਈ ਸਹੀ ਫੈਸਲਾ ਕਰ ਲਵੇ। ਤੇ ਇਹ ਫੈਸਲੇ ਸਾਨੂੰ ਕਰ ਲੈਣੇ ਚਾਹੀਦੇ ਆ, ਕਿਉਂਕਿ ਜਦੋਂ ਆਪਾਂ ਆਪਣੇ ਲਈ ਫੈਸਲੇ ਨਹੀਂ ਕਰਦੇ ਤਾਂ ਦੂਜੇ ਸਾਡੇ ਲਈ ਕਰ ਦਿੰਦੇ ਨੇ, ਕਿਉਂਕਿ ਸਮਾਂ ਕਦੇ ਵੀ ਕਿਸੇ ਦੇ ਲਈ ਨਹੀਂ ਰੁਕਦਾ। ਸੋ ਸਹੀ ਸਮੇਂ ਤੇ ਆਪਣੇ ਲਈ ਸਹੀ ਫੈਸਲਾ ਕਰ ਲੈਣਾ ਚਾਹੀਦਾ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਮੈਨੂੰ ਤੁਸੀਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।